Challenge ਮੇਰਾ ਨਾਸਾ ਵਾਲਿਆਂ ਨੂੰ, ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਚਮਕਦਿਆਂ ਹੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਆਪਣੇ ਨਾਨਕੇ ਪਿੰਡ ਆਏ ਹਾਂ ਜੀ, ਤੇ ਆਪਣੇ ਮਾਮਾ ਜੀ ਦੀ ਲੜਕੀ, ਆਪਣੀ ਕਜ਼ਨ ਬਾਹਰੋਂ ਆਈ ਹੈ ਜੀ ਕੈਨੇਡਾ ਤੋਂ, ਤੇ ਸਰਪ੍ਰਾਈਜ਼ ਦੇਣ ਲੱਗੀ ਹੈ। ਸਾਰਾ ਵਲੌਗ ਐਂਡ ਤੱਕ ਦੇਖਿਓ ਜੀ, ਛੋਟਾ ਜਿਹਾ ਵਲੌਗ ਹੈ ਤੇ ਬੜਾ ਹੀ ਇਮੋਸ਼ਨਲੀ ਵਲੌਗ ਹੈ ਜੀ, ਸਾਰੇ ਜ਼ਰੂਰ ਦੇਖਿਓ ਜੀ। ਬਸ ਨਾ ਸਾਨੂੰ ਹੀ ਪਤਾ ਸੀਗਾ ਵੀ ਇਸ ਤਰ੍ਹਾਂ ਕਰਕੇ ਅ, ਸਾਡੀ ਸਿਸਟਰ ਜਿਹੜੀ ਆ ਰਹੀ ਹੈ, ਸਾਨੂੰ ਦੱਸਿਆ ਸੀ, ਆਪਦੇ ਘਰ ਦੀ ਜੀਆਂ ਨੂੰ ਨਹੀਂ ਸੀ ਦੱਸਿਆ ਕਿਸੇ ਨੂੰ ਵੀ। ਤੇ ਅੰਮ੍ਰਿਤਸਰ ਤੋਂ ਪਿਕ ਕੀਤਾ ਜੀ, ਕਿਆ ਮਤਲਬ ਦਿੱਲੀ ਤੋਂ ਸਿੱਧਾ ਫਲਾਈਟ ਲਈ ਇਹਨਾਂ ਨੇ ਅ, ਅੰਮ੍ਰਿਤਸਰ ਦੀ, ਤੇ ਅੰਮ੍ਰਿਤਸਰ ਤੋਂ ਆਪਾਂ ਪਿਕ ਕਰ ਲਿਆ ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਜੀ ਅੱਗੇ।
ਗੋ।
ਉਹ ਤੇਰੀ
ਅੰਦਰ ਅੰਦਰ
ਥੱਲੇ ਦੇਖ ਲਓ ਮੋਟਾ ਮੇਰਾ।
ਲੈ, ਬੜੇ ਖਰਾਬ ਨਿਕਲੇ। ਰੋਣਾ ਕਿਉਂ, ਖੁਸ਼ੀ ਮਨਾਓਗੇ?
ਚੁੱਪ ਚੁੱਪ ਚੁੱਪ।
ਬਸ ਬਸ, ਪਾਣੀ ਪੀਓ, ਠੀਕ ਹੈ।
ਦੱਸਿਆ ਨੀ?
ਮੈਂ ਬਾਜ਼ਾਰ ਚੱਲਿਆ, ਮੋਟਰਸਾਈਕਲ ਬਾਹਰ ਕੱਢਿਆ।
ਇਹ ਇਹਨਾਂ ਨੂੰ ਪਤਾ ਹੈ, ਬਲਜੀਤ ਨੂੰ ਪਤਾ। ਨਾ ਨਾ ਪੁੱਤ ਨਾ, ਨਾ ਪੁੱਤ ਨਾ, ਸਾਨੂੰ ਤਾਂ ਖੁਸ਼ੀ ਬੜੀ ਆ ਤੇ ਤੂੰ ਰੋਣ ਡਈ ਆ ਦੱਸ। ਹੈਂ? ਸਤਿ ਸ੍ਰੀ ਅਕਾਲ।
ਚੁੱਪ ਚੁੱਪ ਚੁੱਪ।
ਹੋਰ।
ਚੁੱਪ ਚੁੱਪ।
ਚੱਲ ਆ ਜਾ, ਆ ਜਾ, ਆ ਗਿਆ। ਅੱਗੇ ਚੱਲ।
ਇੰਨਾ ਝੂਠ ਬੋਲ ਤਾਂ ਹੀ ਕਾਸ਼ਾ ਦਾ ਮੈਂ ਆਉਣਾ ਹੈ। ਠੀਕ ਠਾਕ
ਬਹੁਤ ਵਧੀਆ।
ਕਦੋਂ ਆਈ ਮੱਟਾ ਮੈਂ ਕਿਹਾ ਤੂੰ ਜਾ ਆਂਦੇ ਮੈਂ ਤਾਂ ਕਾਸ਼ ਆਉਣਾ ਸਵੇਰੇ ਰਾਤ ਆਂਦੇ ਵੈਸੇ।
ਦਮ ਨਹੀਂ।
ਦਾਦੀ ਤਾਂ ਹੈ ਨਹੀਂ ਪੁੱਤ ਘਰੇ।
ਥੋੜੀ ਆਏ ਹੋਏ ਤੇ
ਉਹਨਾਂ ਨੇ ਤਾਂ ਕਹਿੰਦੇ ਸੀ ਕਾਸ਼ ਆਈ ਸੀ ਗਲੀ ਲੱਗ।
ਆ ਗਏ, ਆ ਗਏ, ਆ ਗਏ। ਜਾਈ ਜਾ, ਭੱਜ ਕੇ ਜਾ, ਭੱਜ ਕੇ, ਭੱਜ ਕੇ ਜਾ, ਭੱਜ ਕੇ।
ਪਤਾ ਨਹੀਂ ਪਤਾ ਨਾ।
ਮੈਂ ਪਤਾ ਨਾ ਆਉਣਾ ਸੀ ਇਹਨੇ ਤਾਂ ਬੜੇ ਦਿਨਾਂ ਦਾ ਪਤਾ।
ਆਹ ਕੌਣ ਆ?
ਅਸੀਂ ਕਹਾ।
ਕੱਲਾ ਹੋਣਾ ਆਇਆ ਵਾ।
ਹੋਰ ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ? ਮੈਨੂੰ ਦੱਸ ਦਿਓ, ਮੈਨੂੰ ਦੱਸ ਦਿਓ ਕਿ ਬਾਹਰ ਆ ਜਾ। ਮੈਂ ਮੀਨਾ ਮੈਨੂੰ ਕਹਿ ਦੀ ਬਾਹਰ ਆ ਜਾਓ।
ਦਾਦੀ ਦੀ ਵੇਟ ਕਰ ਰਹੀ ਹੈ ਨਾ, ਦਾਦੀ ਦੀ ਵੇਟ ਕਰ ਰਹੀ ਹੈ ਨਾ। ਕਰ ਲਾ, ਕਰ ਲਾ, ਆਉਣ ਵਾਲੇ ਨੇ ਬਸ ਮੈਨੂੰ ਲੱਗਦਾ। ਆ ਗਏ, ਆ ਗਏ।
ਓਏ ਲੈ। ਮੈਂ ਕਿਹਾ ਦਾਦੀ ਕਵਾ ਦੀ ਹੈ। ਕੀ ਹਾਲ ਨੇ? ਕਿੰਨੇ ਚਾਹੀਦੇ ਆ?
ਤੂੰ ਦੇ, ਕਿੰਨੇ ਦੇ ਰਹੀ ਪੈਸੇ?
ਚਲੋ ਆ।
ਸਾਫ ਨਹੀਂ ਬਣਦੀ।
ਨਹੀਂ ਨਹੀਂ, ਇਹ ਦਸ ਦਸ ਨਾਲ ਥੋੜੀ ਕੰਮ ਚੱਲਣਾ।
ਤੁਹਾਡੇ।
ਚੱਲ ਦਸ ਦਸ ਵੀ।
ਆ ਦੇਖ ਲਓ, ਮੰਗਤਿਆਂ ਨੇ ਆਉਂਦਿਆਂ ਸਾਰੀ ਮੰਗਣਾ ਸ਼ੁਰੂ ਕਰਤਾ। ਭਰਾਵਾ, ਥੋੜੇ ਲੈ ਲਿਓ ਜੀ ਕੁੜੀ ਤੋਂ, ਥੋੜੇ ਲਿਓ ਜੇ ਮੰਗਤੇ ਹੋ।
ਦੱਸਣਾ ਕੋਈ ਨਹੀਂ, ਦੱਸ, ਤੂੰ ਦੱਸ। ਨਹੀਂ ਨਹੀਂ, ਤੂੰ ਦੱਸ।
ਇਹ ਮੰਗ ਹੀ ਨਹੀਂ ਰਹਿੰਦੀ।
ਗੱਲ ਤੇ ਉਹੀ ਆ ਨਾ। ਮੈਂ ਤੇ ਕਿਹਾ ਕਿੰਨੀ ਪਾ ਕੇ ਦੱਸੋ।
ਚੱਲ ਕਨੇਡਾ ਵਾਲੇ ਦਸ ਦਸ ਦੇ ਦੇ, ਗੱਲ ਮੁੱਕੜੀ।
ਦੱਸੋ।
ਠੀਕ ਹੈ।
ਮੈਂ ਇੰਡੀਆ ਦੇ ਦੇਣਾ।
ਕਨੇਡਾ ਵਾਲੇ ਦਸ ਦਸ ਮੰਮਾ।
ਮੇਰੇ ਕੋਲ ਐਕਸਚੇਂਜ ਨਹੀਂ ਕਰਾਇਆ ਨਾ।
ਤੂੰ ਜੋ ਮਰਜ਼ੀ ਦੇ।
ਹਾਂ, ਮੰਗ ਦੱਸੋਗੇ ਫਿਰ ਮੈਂ ਘੱਟ।
ਮੰਗ ਤਾਂ ਹੁਣ ਸਾਡੀ ਲੱਖਾਂ
ਓਏ, ਇਹਨਾਂ ਦੀ ਇਹਨਾਂ ਦੀ ਭੁੱਖ ਨਹੀਂ ਜਾਣੀ, ਇਹਨਾਂ ਨੂੰ ਭਾਵੇਂ ਸਾਰੇ ਫੜਾ ਦੇ ਜਿੰਨੇ ਤੇਰੇ ਪਰਸ 'ਚ ਹੈਗੇ ਆ।
ਤੋਂ
ਦਸ ਮੈਂ ਉਹਨੂੰ ਦੇ ਦਿੱਤੇ ਤੇ ਦਸ ਮੈਂ ਉਹਨਾਂ ਨੂੰ ਦੇ ਉਹਨੂੰ ਦੇ
ਪੈਸੇ ਵੱਧ ਦੇ ਰਹੀ ਹੈ, ਮੈਂ ਕਿਹਾ ਥੋੜੇ ਘੱਟ।
ਦਸ ਇੰਟੂ ਸੱਠ ਕਰਕੇ ਵੇਖੋ ਨਾ, ਮੈਨੂੰ ਦੱਸ ਦੇ ਕਿੰਨੇ ਬਣਦੇ।
ਮੈਂ ਕਿਹਾ ਇੰਨਾ ਖਰਚਾ
ਇਹ ਛੇ ਸੌ ਰੁਪਇਆ ਬਣਦਾ ਵਾ, ਇਹ ਛੇ ਸੌ ਰੁਪਇਆ ਬਣਦਾ ਨਾ ਦਸ।
ਛੇ ਛੇ ਸੌ ਰੁਪਏ ਬਣ ਜਾਣਾ, ਥੋੜਾ ਵਾ।
ਉਹ ਇੱਧਰ ਦਾ ਹੋਣਾ।
ਦ- ਨਹੀਂ, ਉਧਰ ਤੇ ਮੈਂ ਕਿਹਾ ਦਸ ਦਸ ਦੇ ਦੇ।
ਨਹੀਂ ਨਹੀਂ, ਦੱਸੋ ਤੇ ਹੀ ਮੰਗੋ।
ਨਹੀਂ, ਤੂੰ ਆਪਣੇ ਸਿਰ ਦਾ ਸਮਾਨ ਦੇ ਦੇ ਬਸ। ਅਸੀਂ ਕੰਪਲਸਰੀ ਕੁਛ ਨਹੀਂ ਆ, ਕੰਪਲਸਰੀ ਕੁਛ ਨਹੀਂ ਆ।
ਹੁਣ ਤੁਸੀਂ ਕਹੋਗੇ ਫਿਰ ਮੈਂ ਘੱਟ।
ਉਹ ਅਗਲੀ ਅਗਲੀ ਦੋ ਲੱਖ ਦਾ ਬਜਟ ਲੈ ਕੇ ਆਈ।
ਬਜਟ ਲੈ ਕੇ ਆਈ ਹੈ।
ਮੈਂ ਮੈਂ ਕਿਹਾ ਤੇਰਾ ਲੱਖ ਹੀ ਬੜਾ ਵਾ, ਕਹਿੰਦੀ ਨਾ ਨਾ।
ਨਾ ਨਾ, ਇੱਥੇ ਭਰਾਵਾਂ ਨੂੰ ਦੇ ਕੇ ਨਹੀਂ ਜਾਣਾ ਦੱਸ।
ਆਹੋ, ਤੇ ਤੁਸੀਂ ਸਾਰੇ ਇਸ ਤਰ੍ਹਾਂ ਮੰਗ ਕੇ ਇਸ ਤਰ੍ਹਾਂ ਦੇ ਮ- ਮ- ਦਵਾ ਦਿਓ ਸਾਰੇ ਪੈਸੇ ਮੰਗਤੇ ਹੋ।
ਨਹੀਂ, ਅਸੀਂ ਕੁਛ ਨਹੀਂ ਕਹਿਣਾ ਇਸ ਅਸੀਂ ਪਹਿਲਾਂ ਕਿਹਾ ਸੀ, ਕਹਿਣਾ ਕੁਛ ਨਹੀਂ। ਉੱਥੋਂ ਲਈ ਇਹ ਫੋਟੋ। ਇਹ ਤਾਂ ਪੰਜ ਪੰਜ ਨੇ।
ਪੰਜ ਪੰਜ ਕਿਤੇ ਪੰਜਾਹ ਪੰਜਾਹ ਪੱਚੀ ਪੱਚੀ ਸੌ ਰੁਪਿਆ। ਅਰੇ ਪੰਜ ਪੰਜ ਰੁਪਈਏ ਆ।
ਪੰਜ ਪੰਜ ਰੁਪਏ ਆ। ਆਹ ਤੇ ਬਈ ਬਹੁਤ ਮਾੜੀ ਕਰ ਰਹੀ ਤੂੰ ਸਾਡੇ ਨਾਲ।
ਹੈ?
ਨਹੀਂ ਨਹੀਂ ਭਾਈ, ਠੀਕ ਆ।
ਕੀ ਉਹ ਪੰਜ ਰੁਪਏ ਦਿੱਤੇ ਨੇ, ਪੰਜ ਰੁਪਏ।
ਪੰਜ ਡਾਲਰ।
ਆਪੇ ਭੈਣ ਭਰਾ ਲੱਗਣ।
ਪੰਜ ਰੁਪਏ, ਪੰਜ ਰੁਪਏ।
ਭੈਣ ਭਰਾ ਲੱਗਣ। ਚਲੋ ਆ ਫਿਰ ਵਾਪਸ ਕਰੋ। ਉਹ ਦਸ ਰੁਪਏ ਵੀ ਲੈ ਕੇ
ਆ ਦਾ ਦਾ ਰੱਖ ਲਓ। ਆਹ ਦਸ ਦਸ ਥੋੜੀ ਵਾਪਸ ਕਰਾਂਗਾ।
ਇਹ ਕਿੱਥੋਂ ਕੱਢੇ ਕਿਰਨ? ਇਹ ਹੈਗੀ ਬਈ ਇਧਰੋਂ ਜਿਹੜੇ ਖੜੇ ਨੇ ਉਹ ਹੋਣੇ ਆ ਨਾ।
ਪੁਰਾਣੇ ਬਈ, ਇਹ ਪੁਰਾਣੇ ਤਿੰਨ ਸਾਲ
ਤੂੰ ਲੈ ਤਾਂ ਪਏ ਦਾ ਗੁਰੂਆ ਪਏ ਰਹਿੰਦੇ, ਸਾਰੇ ਉਹ ਪਏ ਰਹਿੰਦੇ ਜਿੰਨੇ ਤੇ ਪੈਸੇ ਤੇ ਪੈਸੇ ਹੀ ਹੁੰਦੇ ਨਾ, ਤੈਨੂੰ ਪਤਾ।
ਤਿੰਨ ਸਾਲ ਪੁਰਾਣਾ ਨੋਟ।
ਉਹ ਤੇਰਾ ਭਲਾ ਏ
ਆ ਠੀਕ ਹੈ।
ਓਏ ਹੋਏ।
ਆਹ ਤੇ ਐਂਡ ਕਰਾ
ਪੰਜਾਹ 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 ਡਾਲਰ।
ਚੱਲ ਭਰਾ ਵੀ ਖੁਸ਼ ਹੋਣੇ ਚਾਹੀਦੇ ਆ। ਬਸ ਅਫਸਰ ਲੈ ਕੇ ਆਏ।
ਚੱਲ ਥੋੜੇ ਘੱਟ ਕਰ ਦੇ।
ਤੇਲ ਨਹੀਂ ਨਹੀਂ ਕੋਈ ਨਹੀਂ, ਤੇਲ ਤੇ ਚੋਬੋ ਫਿਰ।
ਤੇਲ ਲਿਆ ਵੀ ਮੰਮੀ, ਤੇਲ ਲਿਆ।
ਨਹੀਂ, ਰਹਿਣ ਦੇ, ਤੇਲ ਆਪਦਾ ਲਿਆਓ, ਦਾ ਦਾ ਤੇਲ ਲਿਆਓ। ਉਹ ਰਹਿ ਨਹੀਂ, ਉਹ ਰਹਿਣ ਦੇ, ਉਹ ਇੱਥੇ ਉਹ ਬਾਹਰ।
ਔਰ ਬਾਥਰੂਮ ਚ।
ਕਹਿੰਦਾ ਫੋਲਡ।
ਚੱਲ ਠੀਕ ਹੈ, ਰਹਿਣ ਦੇ।
ਚੱਲ ਠੀਕ ਹੈ, ਠੀਕ ਹੈ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਛੱਡੋ ਹੁਣ ਬਾਹਰ।
ਨਹੀਂ ਯਾਰ, ਚੱਲ ਸ਼ਗਨ ਹੁੰਦਾ ਵਾ, ਚਲੋ।
ਬਾਹਰ ਠੀਕ ਹੈ। ਨਹੀਂ ਨਹੀਂ, ਹੁਣ ਅੰਦਰ ਆ ਗਏ ਕਿ ਹੁਣ ਲੈ। ਉਹ ਨਹੀਂ, ਇੱਥੇ ਨਾ ਚੋਇਓ ਜੇ, ਉਹ ਡਿੱਗ ਪੈਣਾ। ਰਹਿਣ ਦੇ, ਉਹ ਰਹਿਣ ਦੇ, ਤਿਲਕਣ ਹੋਈ ਨਹੀਂ, ਰਹਿਣ ਦੇ, ਰਹਿਣ ਦੇ ਯਾਰ।
ਹਾਂਜੀ, ਅਸੀਂ ਆਪਣਾ ਅੱਜ ਦਾ ਵਲੌਗ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ।